ਇੰਨੀ ਲੱਸੀ ਪਿਉਣੀ ਪੈਂਦੀ, ਵਿਖਾ ਕਿੰਨੀ ਲੱਸੀ ਪੀਣਾ। ਬਾਲਟੀ ਲੱਸੀ ਦੀ ਤਾਂ ਇਹ ਪੀ ਜਾਂਦਾ। ਤੇਰੇ ਘਰ ਵਾਲੀ ਨੇ ਬਣਾ ਕੇ ਭੇਜੀ ਭਰਾਵਾ।
ਕੀ ਹਾਲ ਏ?
ਕਿਤੇ ਉੱਠ ਪਿਆ ਕਰੋ ਤੁਸੀਂ, ਸਾਡੇ ਨਾਲ ਵੀ ਹੱਡ ਹਰਾਮ ਜ਼ਿਆਦੇ ਆ। ਹੋਵੋ।
ਚਾਹ।
ਚਾਹ ਫੇਰ ਮਿਲ ਜੂਗੀ ਉੱਥੇ ਜਦੋਂ ਜਾਓ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮਾਰਨਿੰਗ ਫਰੈਂਡਸ, ਕਹਿੰਦੇ ਮੱਕੀ ਤਾਂ ਪੂਰੀ ਕਾਮਯਾਬ ਹੋਈ ਜਾਂਦੀ, ਬਸ ਠੀਕ ਆ। ਵਿੱਚ ਕਣਕ ਦਾ ਸਾੜ ਸੀ, ਉਹ ਵੀ ਖਤਮ ਹੋ ਗਿਆ ਹੁਣ। ਕਾਲੀ ਛਾਹ ਹੁੰਦੀ ਜਾਂਦੀ। ਪਲੀਜ਼ ਸਾਨੂੰ ਵੀ ਰਾਹ ਦਿਓ ਪਲੀਜ਼। Thank you. ਮੈਂ ਹੋਇਆ ਨਾ ਬਸ, sorry. Thank you, thank you, thank you. ਬੈਠੇ ਰਹੋ, ਬੈਠੇ ਰਹੋ। ਮੇਟ ਖਾਲਸਾ ਜੀ, ਇਹ ਥੁੱਕ ਲੋਕ ਨਾਲ ਕੰਮ ਸਾਰਦੇ ਨੇ ਤੇ ਇਹ ਜੇ ਗੱਟਾ ਆਪਾਂ ਪੱਟ ਲੈਂਦੇ ਫੇਰ
ਗੱਟਾ ਐਵੇਂ ਹੀ ਖਾਮ ਕਾ ਜ਼ੋਰ ਲਾਈ ਜਾਓ।
ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ, ਇਹ ਵਿਆਹੇ ਵਾਲੇ ਜਵਾਕਾਂ ਦੇ ਪਿਓ ਨੇ, ਅਗਲੇ ਇਹਨਾਂ ਨੂੰ ਫੇਰ ਨਹੀਂ ਜਾਈ।
ਪਾਣਾ
ਵੇਖੋ ਜੀ, ਚੰਗਾ ਭਲਾ ਉਹ ਉਹਨੂੰ ਗੱਟਾ ਲਾਏਗਾ ਤੇ ਬੰਦ ਹੋ ਜੇ।
ਇਹ ਪਾਣੀ ਤੁਮਕਾ ਵੀ ਡਿੱਗ ਗਿਆ, ਮੈਂ ਖੇਤੀ ਕਰਨੀ ਛੱਡ।
ਬਸ ਠੀਕ ਹੈ, ਜੇ ਚੱਲ ਗਿਆ ਅੱਜ ਤੋਂ ਤਿਆਰੀ ਕਰ ਲੈ, ਤੁਮਕਾ ਆਪ ਛੱਡ ਦੇ, ਤੁਮਕਾ ਭਰ ਕੇ ਮਾਰ ਉਧਰ।
ਕੱਲ ਨੂੰ ਤੇਰੇ ਨੂੰ ਠੇਕੇ ਦੇ ਦੇਣੀ ਪੈਣੀ।
ਠੀਕ।
ਕੱਲ ਤੋਂ ਤੇਰੇ ਕੋਲ।
ਕੀ ਹਾਲ ਏ?
ਕਿਤੇ ਉੱਠ ਪਿਆ ਕਰੋ ਤੁਸੀਂ, ਸਾਡੇ ਨਾਲ ਵੀ ਹੱਡ ਹਰਾਮ ਜ਼ਿਆਦੇ ਆ। ਤੁਸੀਂ ਤਾਂ ਦੂਜਿਆਂ ਨੂੰ ਆਨੇ ਹੱਡ ਹਰਾਮ।
ਕੀ ਹਾਲ ਏ?
ਹਾਲ ਆ ਮੇਰਾ, ਹਾਲ ਤੇ ਹਾਲ ਚੜੇ ਆ।
ਕਿੱਧਰ ਚੱਲੀ?
ਜਾ ਕੇ ਤਾਂ ਉਧਰ ਖੋਲੀਆਂ ਲਿਆਵੋ।
ਚਾਹ।
ਚਾਹ ਫੇਰ ਮਿਲ ਜੂਗੀ ਉੱਥੇ ਜਦੋਂ ਜਾਓ।
ਬੂਹਾ ਵੀ ਬੰਦ ਹੋ ਗਿਆ ਈ, ਭੂਤਾਂ ਤਾਂ ਨਹੀਂ ਕਮਰੇ 'ਚ?
ਕੋਈ ਨਹੀਂ, ਖੁੱਲਾ ਹੀ ਆ।
ਹੈਂ?
ਤੁਹਾਨੂੰ ਭੂਤਾਂ ਚੰਬੜੀਆਂ, ਤੁਸੀਂ ਭੂਤਾਂ ਨਾਲੋਂ ਵੱਧ ਆ।
ਚਾਹ, ਚਾਹ।
ਜਿਵੇਂ ਜਾ ਉੱਠ ਕੇ ਲਿਆ ਕੇ ਜਾ।
ਇੰਨੀ ਲੱਸੀ ਪਿਉਣੀ ਪੈਂਦੀ, ਵਿਖਾ ਕਿੰਨੀ ਲੱਸੀ ਪੀਣਾ। ਬਾਲਟੀ ਲੱਸੀ ਦੀ ਤਾਂ ਇਹ ਪੀ ਜਾਂਦਾ। ਮਿੱਠੀ ਬਣਾ ਕੇ ਲਿਆਂਦੀ। ਲੈ ਹੋ, ਤੇਰੇ ਘਰ ਵਾਲੀ ਨੇ ਬਣਾ ਕੇ ਭੇਜੀ ਭਰਾਵਾ। ਕਹਿੰਦੀ ਮੇਰੇ ਉਹ ਪਾਣੀ ਲਗਾ ਰਹੇ ਹੈ ਦੂਜੀ ਮੋਟਰ 'ਤੇ, ਮੈਂ ਉਧਰ ਆਇਆ ਹੂੰ ਫਿਰ।
ਹੈਂ, ਚਲਾਉਂਦਾ ਨਹੀਂ ਸਨੈਪਚੈਟ? ਇਹ ਗਲੀ ਆ।
ਤੈਨੂੰ ਕੀ ਹੋਇਆ?
ਇਹ ਕਿਵੇਂ ਹਵਾ ਉੱਡਣਾ ਜਾਈ ਗੁਰੂਆ, ਹਵਾ ਬੜੀ ਤੇਜ਼ ਚੱਲਣ ਦਈ ਊ। ਗੁਰੂਆ ਉੱਡਦਾ ਉੱਡਦਾ ਹੀ ਜਾਂਦਾ ਵੇਖ ਹੋਵੇ।
ਓਏ ਉੱਡ ਜਾ ਤੂੰ।
ਮਾੜਾ ਜਿਹਾ ਵਜਨ ਬੰਨ ਕੇ ਤੁਰਿਆ ਕਰ ਨਾਲ ਆਪਦੇ।
ਵੀਰ ਨੂੰ ਫੋਨ ਲਾ, ਮਨਵੀਰ ਨੂੰ ਫੋਨ ਲਾ।
ਲਾਉਣਾ ਫੋਨ ਜੀ ਜੀ ਇਹਨਾਂ ਦਾ ਵੀ ਨਹੀਂ ਲੱਗਦਾ ਵੇਖ ਲਾ, ਹਵਾ 'ਚ ਇਹ ਵੀ ਉੱਡਦੇ ਹੀ ਆਉਂਦੇ ਹੌਲੇ ਵੇਖ। ਹੈਂ,
ਤੂੰ ਉਹਨਾਂ ਚਿਰ ਕਾਰੇ ਆਇਆ ਨਾ ਫੋਨ।
ਇਹ ਆਵਾਜ਼ ਵੀ ਨਹੀਂ ਸਮਝ ਆਉਂਦੀ। ਸਪੀਕਰ ਕਲੀਅਰ ਕਰਾਈਏ, ਸਪੀਕਰ ਪੱਤਾ ਪਾਟਾ ਵਾ।
ਆਹ ਵੇਖ ਇੱਧਰਲੀ ਮੱਕੀ ਵੇਖ।
ਹਾਂਜੀ, ਕਿਵੇਂ ਜੇ?
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।